ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ Punjab ਸਰਕਾਰ ਵੱਲੋਂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਪੋਸਟਾਂ ਕੱਢੀਆਂ ਜਾ ਰਹੀਆਂ ਨੇ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਸਰਕਾਰੀ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਸੋ Punjab ਸਰਕਾਰ ਨੇ ਸਿਹਤ ਨੂੰ ਲੈ ਕੇ ਡਾਕਟਰਾਂ ਨੂੰ ਭਰਤੀ ਕਰਨ ਵਾਸਤੇ ਵੱਡਾ ਐਲਾਨ ਕੀਤਾ ਹੈ, ਜੋ ਇੱਕ ਅਪ੍ਰੈਲ ਤੋਂ ਡਾਕਟਰਾਂ ਦੀ ਭਰਤੀ ਸ਼ੁਰੂ ਹੋ ਜਾਵੇਗੀ, ਇੰਟਰਵਿਊ ਸ਼ੁਰੂ ਹੋ ਜਾਵੇਗੀ, ਜਿਸ ਨੂੰ ਲੈ ਕੇ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜੋ ਡਾਕਟਰ ਸਿੱਧੇ ਹੀ ਆਪਣੇ ਡਾਕੂਮੈਂਟ ਲੈ ਕੇ ਆਉਣ ਔਰ ਇੰਟਰਵਿਊ ਦੇਣ ਅਤੇ ਉਹਨਾਂ ਨੂੰ ਪੋਸਟਿੰਗ ਦਿੱਤੀ ਜਾਵੇ, ਜੁਆਇਨਿੰਗ ਲੈਟਰ ਦਿੱਤੀ ਜਾਵੇ, ਤਾਂ ਕਿ ਅਗਲੇ ਦੋ ਸਾਲਾਂ ਦੇ ਵਿੱਚ ਕੋਈ ਵੀ ਸਰਕਾਰੀ ਹਸਪਤਾਲ ਹੈ ਜਿੱਥੇ ਡਾਕਟਰਾਂ ਦੀ ਘਾਟ ਨਾ ਹੋਵੇ, ਮੁਹੱਲਾ ਕਲੀਨਿਕਾਂ ਵਿੱਚ ਡਾਕਟਰਾਂ ਦੀ ਘਾਟ ਨਾ ਹੋਵੇ। ਇਸ ਨੂੰ ਲੈ ਕੇ ਇੱਕ ਅਪ੍ਰੈਲ ਤੋਂ ਇਹ ਭਰਤੀ ਸ਼ੁਰੂ ਹੋ ਗਈ ਹੈ। ਹੁਣ ਕੋਈ ਵੀ ਨੋਟੀਫਿਕੇਸ਼ਨ ਜਾਂ ਪੇਪਰ ਨਹੀਂ ਹੋਇਆ ਕਰੇਗਾ। ਡਾਕਟਰਾਂ ਨੂੰ ਜਿੱਥੇ ਵੀ ਹਸਪਤਾਲਾਂ ਦੇ ਵਿੱਚ ਘਾਟ ਹੋਵੇਗੀ, ਉੱਥੇ ਜੋ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਇੱਕ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਪਹੁੰਚ ਕੇ ਉੱਥੇ ਡਾਕਟਰਾਂ ਦੀ ਇੰਟਰਵਿਊ ਕਰਿਆ ਕਰੇਗੀ ਔਰ ਉਹਨਾਂ ਨੂੰ ਉਸੇ ਵਕਤ ਹੀ ਜੁਆਇਨ ਲੈਟਰਾਂ ਦੇ ਦਿਆ ਕਰੇਗੀ। ਇਸ ਦੇ ਬਾਰੇ ਨਵੇਂ ਨਿਯਮ ਲਾਗੂ ਕੀਤੇ ਨੇ ਔਰ ਉਹਨਾਂ ਨੂੰ ਕਿੰਨੀ ਤਨਖਾਹ ਦਿੱਤੀ ਜਾਵੇਗੀ, ਇਸ ਦੇ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਕੀ ਯੋਗਤਾ ਹੋਵੇਗੀ, ਕਿਹੜੇ ਕਿਹੜੇ ਡਾਕਟਰ ਭਰਤੀ ਕੀਤੇ ਜਾਣਗੇ। ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਪੂਰੀ ਅਸੀਂ ਜਾਣਕਾਰੀ ਦੇਈਏ। ਸੋ Punjab ਸਰਕਾਰ ਦੇ ਵੱਲੋਂ ਜਿਵੇਂ ਹੀ ਪੰਜਾਬ ਦਾ ਬਜਟ ਪਾਸ ਕੀਤਾ ਗਿਆ ਹੈ, ਸਿਹਤ ਸੇਵਾਵਾਂ ਨੂੰ ਜੋ ਪਹਿਲ ਦਿੱਤੀ ਗਈ ਹੈ, ਸਿੱਖਿਆ ਨੂੰ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਜੋ ਪੋਸਟਾਂ ਖਾਲੀ ਨੇ ਉਹਨਾਂ ਨੂੰ ਭਰਨ ਵਾਸਤੇ Punjab ਸਰਕਾਰ ਨੇ ਆਪਣੇ ਵੱਲੋਂ ਹੁਣ ਐਲਾਨ ਕਰ ਦਿੱਤਾ ਹੈ। ਜੋ ਕਿ ਜਦੋਂ ਪਹਿਲਾਂ ਨੋਟੀਫਿਕੇਸ਼ਨ ਜਾਰੀ ਕੀਤੇ ਜਾਂਦੇ ਨੇ, ਫਿਰ ਉਹ ਐਗਜ਼ਾਮ ਹੁੰਦੇ ਨੇ, ਫਿਰ ਉਹਨਾਂ ਨੂੰ ਅੱਗੇ ਜਿਹੜਾ ਕਿ ਪੂਰੀ ਪ੍ਰਕਿਰਿਆ ਦੇ ਵਿੱਚ ਬਹੁਤ ਸਮਾਂ ਬੀਤਦਾ ਹੈ। ਇਸ ਦੇ ਵਿੱਚ ਬਦਲਾਅ ਕੀਤਾ ਹੈ ਕਿ ਜਿਹੜਾ ਵੀ ਮਹਿਕਮਾ ਹੈ ਉਸ ਦੇ ਵਿੱਚ ਇੱਕ ਕਮੇਟੀ ਬਣਾਈ ਜਾਵੇ ਔਰ ਕਮੇਟੀ ਦੇ ਵੱਲੋਂ ਜਿੱਥੇ ਵੀ ਪੋਸਟਾਂ ਖਾਲੀ ਹੋਣਗੀਆਂ ਉਹ ਭਰਤੀ ਕਰਕੇ ਉਹਨਾਂ ਨੂੰ ਜੁਆਇਨ ਲੈਟਰਾਂ ਦੇ ਕੇ ਉੱਥੇ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨੂੰ ਜੁਆਇਨ ਕਰਾ ਦਿੱਤਾ ਜਾਵੇ। ਸੋ ਇਸ ਦੇ ਨਾਲ ਹੀ ਜਿਹੜਾ ਕਿ ਫਾਲਤੂ ਦਾ ਖਰਚਾ ਉਹ ਘਟੇਗਾ ਔਰ ਜਿਹੜਾ ਕਿ ਡਾਕਟਰਾਂ ਨੂੰ ਸਿਹਤ ਸੇਵਾਵਾਂ ਦੇ ਵਿੱਚ ਉਹਨਾਂ ਨੂੰ ਬਹੁਤ ਜਲਦੀ ਜਿਹੜਾ ਕਿ ਉਹਨਾਂ ਅਹੁਦਿਆਂ 'ਤੇ ਭੇਜ ਦਿੱਤਾ ਜਾਵੇਗਾ ਔਰ ਆਪਣਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਉਹਨਾਂ ਦੇ ਵੱਲੋਂ। ਇਸ ਨੂੰ ਲੈ ਕੇ Punjab ਸਰਕਾਰ ਨੇ ਜੋ ਜ਼ਿਲ੍ਹਾ ਸੰਗਰੂਰ ਤੋਂ ਸ਼ੁਰੂਆਤ ਕੀਤੀ ਹੈ, ਜੋ ਆਮ ਆਦਮੀ ਪਾਰਟੀ ਦੀ ਰਾਜਧਾਨੀ ਹੈ, ਉੱਥੇ ਜੋ ਇਸ਼ਤਿਹਾਰ ਜਾਰੀ ਕੀਤਾ ਹੈ, ਉਸ ਇਸ਼ਤਿਹਾਰ ਨੂੰ ਲੈ ਕੇ ਇਹ ਭਰਤੀ ਇੱਕ ਅਪ੍ਰੈਲ ਤੋਂ ਹੀ ਸ਼ੁਰੂ ਹੋ ਗਈ ਹੈ। ਇੱਕ ਅਪ੍ਰੈਲ ਤੋਂ ਉਹਨਾਂ ਨੇ ਉਮੀਦਵਾਰਾਂ ਨੂੰ ਬੁਲਾਇਆ ਹੈ, ਜਿਨ੍ਹਾਂ ਲਈ ਵਾਕ ਇਨ ਇੰਟਰਵਿਊ ਨੌ ਵਜੇ ਤੋਂ ਲੈ ਕੇ ਸ਼ੁਰੂ ਹੋ ਜਾਵੇਗੀ ਔਰ ਇੱਕ ਅਪ੍ਰੈਲ ਨੂੰ ਉਹ ਮੈਡੀਕਲ ਅਫਸਰ, ਮੈਡੀਕਲ ਡਾਕਟਰ ਜਿਹੜੇ ਜਿਨ੍ਹਾਂ ਦੀ ਅਲੱਗ-ਅਲੱਗ ਯੋਗਤਾਵਾਂ ਨੇ, ਉਹ ਆਪਣਾ ਜਿਹੜਾ ਕਿ ਸੰਗਰੂਰ ਪਹੁੰਚ ਕੇ ਅਤੇ ਇੰਟਰਵਿਊ ਦੇ ਸਕਦੇ ਨੇ ਔਰ ਆਪਣੇ ਜੁਆਇਨ ਲੈਟਰ ਲੈ ਸਕਦੇ ਨੇ। ਜ਼ਿਲ੍ਹਾ ਸੰਗਰੂਰ ਦੇ ਵਿੱਚ ਸ਼ੁਰੂਆਤ ਕੀਤੀ ਹੈ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਭਰਤੀ ਇਹ ਜਾਰੀ ਰਹੇਗੀ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਡਾਕਟਰ ਭਰਤੀ ਹੋਣਗੇ, ਉਹਨਾਂ ਨੂੰ ਸਰਕਾਰ ਦੇ ਵੱਲੋਂ ਜਿਹੜਾ ਕਿ ਮਿਹਨਤਾਨਾ ਦਿੱਤਾ ਜਾਣਾ ਹੈ। ਉਹ ਇੱਕ ਬਹੁਤ ਹੀ ਨਵੇਂ ਨਿਯਮ ਸ਼ੁਰੂ ਕੀਤੇ ਨੇ। ਜਿਹੜੀ ਕਿ ਅੱਗੇ ਰੈਗੂਲਰ ਤਨਖਾਹ ਹੁੰਦੀ ਸੀ, ਉਹਨੂੰ ਨਹੀਂ ਰੱਖਿਆ ਗਿਆ। ਸਿਰਫ ਅਤੇ ਸਿਰਫ ਉਹ ਡਾਕਟਰਾਂ ਨੂੰ ਪ੍ਰਤੀ ਮਰੀਜ਼ ਦੇ ਪਿੱਛੇ ਪੈਸੇ ਦੇਣ ਦੀ ਗੱਲ ਕੀਤੀ ਹੈ। ਇੱਕ ਮਰੀਜ਼ ਦੇ ਪਿੱਛੇ ਉਸ ਡਾਕਟਰ ਨੂੰ, ਜਿਹੜਾ M B B S doctor ਹੋਵੇਗਾ, ਮੈਡੀਕਲ ਅਫਸਰ ਹੋਵੇਗਾ ਜਾਂ ਹੋਰ ਜਿਹੜੇ ਛੋਟੇ ਡਾਕਟਰ ਹੋਣਗੇ, ਇੱਕ ਮਰੀਜ਼ ਦੇ ਪਿੱਛੇ ਪੰਜਾਹ ਰੁਪਏ ਜੋ ਉਸ ਡਾਕਟਰ ਨੂੰ ਦਿੱਤਾ ਜਾਇਆ ਕਰੇਗਾ। ਸੋ ਇੱਕ ਮਰੀਜ਼ ਦੇ ਪਿੱਛੇ ਪੰਜਾਹ ਰੁਪਏ ਔਰ ਇੱਕ ਦਿਨ ਦੇ ਘੱਟੋ ਘੱਟ ਵੀ ਪੰਜਾਹ ਮਰੀਜ਼ਾਂ ਦੀ ਗਰੰਟੀ ਹੋਵੇਗੀ। ਉਸ ਡਾਕਟਰ ਕੋਲ ਪੰਜਾਹ ਮਰੀਜ਼ ਚੈੱਕਅਪ ਕਰਨ ਵਾਸਤੇ ਜਾਣਗੇ, ਜੋ ਦਵਾਈ ਲੈਣਗੇ। ਇਹ ਬਹੁਤ ਹੀ ਵੱਡਾ ਰੂਲ ਜਿਹੜਾ ਚੇਂਜ ਕੀਤਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਇੰਨੀ ਨਿਰਧਾਰਤ ਸੀਮਾ ਚੌਂਹਠ ਸਾਲ ਉਮਰ ਰੱਖੀ ਗਈ ਹੈ ਔਰ ਫਿਰ ਉਹਨਾਂ ਡਾਕਟਰਾਂ ਦੇ ਉੱਪਰ ਕੋਈ ਬੰਦਸ਼ ਨਹੀਂ ਹੋਵੇਗੀ ਕਿ ਉਹ ਰੈਗੂਲਰ ਹਸਪਤਾਲ 'ਚ ਬੈਠਦੇ ਨੇ ਜਾਂ ਨਹੀਂ ਆਉਂਦੇ, ਕਿਉਂਕਿ ਡਾਕਟਰ ਹੀ ਇੰਨੇ ਭਰਤੀ ਕਰ ਦਿੱਤੇ ਜਾਣੇ ਨੇ, ਇੱਕ ਛੁੱਟੀ 'ਤੇ ਚਲਾ ਜਾਏਗਾ, ਦੂਸਰਾ ਬੈਠਾ ਹੋਵੇਗਾ, ਦੂਸਰਾ ਛੁੱਟੀ 'ਤੇ ਜਾਵੇਗਾ, ਤੀਸਰਾ ਬੈਠਾ ਹੋਵੇਗਾ। ਇੱਕ ਇੱਕ ਹਸਪਤਾਲ ਵਿੱਚ ਦਸ ਦਸ M B B S doctor ਭਰਤੀ ਕੀਤੇ ਜਾਣਗੇ ਔਰ ਉਹਨਾਂ ਨੂੰ ਪੰਜਾਹ ਰੁਪਏ ਪ੍ਰਤੀ ਮਰੀਜ਼ ਦੇ ਹਿਸਾਬ ਨਾਲ ਮਿਹਨਤਾਨਾ ਦਿੱਤਾ ਜਾਵੇਗਾ। ਕੋਈ ਜਿਹੜੀ ਕਿ ਪਹਿਲਾਂ ਸੈਲਰੀ ਹੁੰਦੀ ਸੀ, ਉਹ ਸੈਲਰੀ ਨਹੀਂ ਦਿੱਤੀ ਜਾਇਆ ਕਰੇਗੀ। ਸਿਰਫ ਇੱਕ ਮਰੀਜ਼ ਦੇ ਪਿੱਛੋਂ ਪੰਜਾਹ ਰੁਪਏ ਦੇਣ ਦੀ ਗੱਲ ਕੀਤੀ ਹੈ। ਇਹ ਵੱਡਾ ਬਦਲਾਅ ਕੀਤਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਸੋ ਇਸ ਨੂੰ ਲੈ ਕੇ ਜੋ ਆਪਣੀ ਯੋਗਤਾ, ਤਜਰਬਾ, ਰਜਿਸਟ੍ਰੇਸ਼ਨ ਪ੍ਰਮਾਣ ਪੱਤਰ, ਉਮਰ ਪ੍ਰਮਾਣ ਪੱਤਰ ਅਤੇ ਹੋਰ ਲੋੜੀਂਦੇ ਦਸਤਾਵੇਜ਼ ਨਾਲ ਲੈ ਕੇ ਆਉਣ ਲਈ ਜੋ ਇਹ ਇਸ਼ਤਿਹਾਰ ਦੇ ਵਿੱਚ ਕਿਹਾ ਗਿਆ ਹੈ। ਉਮੀਦਵਾਰ ਨੇ ਘੱਟੋ ਘੱਟ ਮੈਟ੍ਰਿਕ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ ਔਰ ਸਰਕਾਰ ਨੇ ਕਿਸੇ ਵੀ ਸਮੇਂ ਭਰਤੀ ਪ੍ਰਕਿਰਿਆ ਨੂੰ ਸੋਧਣ, ਰੱਦ ਕਰਨ ਜਾਂ ਬਦਲਣ ਦਾ ਅਧਿਕਾਰ ਵੀ ਆਪਣੇ ਕੋਲ ਰੱਖਿਆ ਹੈ। ਸੋ ਐਮ ਬੀ ਬੀ ਐਸ ਡਾਕਟਰਾਂ ਨੂੰ ਭਰਤੀ ਕਰਕੇ ਸਿਹਤ ਸਹੂਲਤਾਂ ਜੋ ਪੰਜਾਬ ਵਿੱਚ ਇੱਕ ਨੰਬਰ ਲਿਆਉਣਾ ਚਾਹੁੰਦੀ ਹੈ Punjab ਸਰਕਾਰ। Punjab ਸਰਕਾਰ ਨੇ ਬਹੁਤ ਵੱਡਾ ਬਦਲਾਅ ਕਰਕੇ ਜਿਹੜਾ ਕਿ ਹੁਣ ਸਾਰੀਆਂ ਪੋਸਟਾਂ ਫਿਲ ਕਰ ਦਿੱਤੀਆਂ ਜਾਣਗੀਆਂ। ਕਿਸੇ ਵੀ ਮਹਿਕਮੇ ਦੇ ਵਿੱਚ ਹੁਣ ਕੋਈ ਪੋਸਟ ਖਾਲੀ ਨਹੀਂ ਰਹੇਗੀ। ਸੋ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵਧੀਆ ਇਹ ਜਿਹੜਾ ਨਿਯਮ ਲਾਗੂ ਕੀਤਾ ਹੈ, ਜੋ ਕਿ ਇੱਕ ਬੱਝਵੀਂ ਤਨਖਾਹ ਦੇਣੀ ਪੈਂਦੀ ਸੀ। ਡਾਕਟਰ ਜਦੋਂ ਭਰਤੀ ਕਰ ਲਏ ਜਾਂਦੇ ਸੀ, ਉਸ ਤੋਂ ਬਾਅਦ ਉਹ ਡਾਕਟਰ ਡਿਊਟੀਆਂ 'ਤੇ ਨਹੀਂ ਆਉਂਦੇ ਸੀ, ਫਿਰ ਉਹ ਛੁੱਟੀ 'ਤੇ ਹੁੰਦੇ ਸੀ, ਮਰੀਜ਼ਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀ। ਇਸ ਗੱਲ ਨੂੰ ਲੈ ਕੇ ਕਿ ਜੇ ਡਾਕਟਰ ਆਏਗਾ ਆਪਣੇ ਆਫਿਸ 'ਚ ਬੈਠੇਗਾ, ਕਲੀਨਿਕ ਖੋਲ੍ਹੇਗਾ, ਮਰੀਜ਼ ਆਉਣਗੇ, ਉਸ ਨੂੰ ਉਹਦਾ ਮਿਹਨਤਾਨਾ ਮਿਲ ਜਾਏਗਾ। ਜੇਕਰ ਡਾਕਟਰ ਨਹੀਂ ਆਵੇਗਾ, ਉਹਦੀ ਥਾਂ 'ਤੇ ਹੋਰ ਡਾਕਟਰ ਬੈਠ ਜਾਏਗਾ, ਉਹ ਆਪਣਾ ਮਿਹਨਤਾਨਾ ਕਮਾ ਲਏਗਾ। ਸੋ ਐਮ ਬੀ ਬੀ ਐਸ ਡਾਕਟਰਾਂ ਦੇ ਨਾਲ ਇਹ Punjab ਸਰਕਾਰ ਨੇ ਬਦਲਾਅ ਦੀ ਸ਼ੁਰੂਆਤ ਕੀਤੀ ਹੈ। ਜੋ ਪੜ੍ਹੇ ਲਿਖੇ ਐਮ ਬੀ ਬੀ ਐਸ doctor ਨੇ, ਉਹਨਾਂ ਵਾਸਤੇ ਇਹ ਵੱਡਾ ਬਦਲਾਅ ਲਿਆਂਦਾ ਹੈ Punjab ਸਰਕਾਰ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ, ਜੋ ਇੱਕ ਅਪ੍ਰੈਲ ਤੋਂ ਇਹ ਨਿਯਮ ਲਾਗੂ ਹੋ ਜਾਣਗੇ ਔਰ ਸਾਰੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀਆਂ ਭਰਤੀਆਂ ਸ਼ੁਰੂ ਹੋ ਜਾਣਗੀਆਂ। ਐਮ ਬੀ ਬੀ ਐਸ doctor ਜਿਹੜੇ ਨੇ, ਹੁਣ ਆਪਣੇ ਭਰਤੀ ਹੋ ਕੇ ਲੋਕਾਂ ਦੀ ਸੇਵਾ ਕਰ ਸਕਦੇ ਨੇ ਔਰ ਪੰਜਾਹ ਰੁਪਈਏ ਪੰਜਾਹ ਰੁਪਈਏ ਪ੍ਰਤੀ ਮਰੀਜ਼ ਉਹ ਆਪਣਾ ਜਿਹੜਾ ਕਿ ਮਿਹਨਤਾਨਾ ਲੈ ਸਕਦੇ ਨੇ। ਸਰਕਾਰ ਗਰੰਟੀ ਦੇ ਰਹੀ ਕਿ ਇੱਕ ਦਿਨ 'ਚ ਇੱਕ ਡਾਕਟਰ ਨੂੰ ਪੰਜਾਹ ਮਰੀਜ਼ ਜਿਹੜਾ ਉਹ ਪ੍ਰੋਵਾਈਡ ਕਰਵਾਏ ਜਾਣਗੇ। ਪੰਜਾਹ ਮਰੀਜ਼ ਦੇ ਹਿਸਾਬ ਨਾਲ ਪੰਜਾਹ ਰੁਪਈਏ, ਪੱਚੀ ਸੌ ਰੁਪਈਆ ਇੱਕ ਦਿਨ ਦਾ ਉਸ ਡਾਕਟਰ ਨੂੰ ਜਿਹੜਾ ਕਿ ਉਹ ਦਿਹਾੜੀ ਬਣੇਗੀ ਔਰ ਪੱਚੀ ਸੌ ਰੁਪਈਆ ਉਹ ਡਾਕਟਰ ਇੱਕ ਦਿਨ ਦਾ ਕਮਾ ਸਕਦਾ ਹੈ।